ਲੱਸੀ, ਉਹਦੇ ਵਿੱਚ ਦੋ ਤਿੰਨ ਚਮਚੇ ਗੁੜ ਦੇ ਪਾ ਲਓ। ਕਿ ਸਭ ਤੋਂ ਪਹਿਲਾਂ ਤਾਂ ਦਿਨਾਂ ਦੇ ਹਿਸਾਬ ਨਾਲ ਪਾਣੀ ਨਹੀਂ ਲੱਗਦਾ। ਕੋਈ ਵੀ ਤੁਹਾਨੂੰ ਆਂਦਾ ਜੇ ਕੋਈ ਦਸ ਦਿਨਾਂ ਨੂੰ ਪਾਣੀ ਲਾ ਦਿਓ, ਵੀਹਾਂ ਨੂੰ ਲਾ ਦਿਓ। ਇੱਕ ਇਹਨੂੰ ਹੋਰ ਪ੍ਰੋਬਲਮ ਆਊਗੀ ਗਾਂਹ ਜਾ ਕੇ, ਜਿਹਦੇ ਇਹਨਾਂ ਨੇ Mulching ਪਾਈ ਹੋਈ। ਖਾਸ ਕਰਕੇ ਲਸਣ ਲਗਾਇਆ ਹੋਇਆ ਤਾਂ ਆਪਾਂ ਨਾ ਇੱਕ ਦੋ ਗਲਤੀਆਂ ਕਰਦੇ ਹਾਂ, ਚਾਹੇ ਤਾਂ ਆਪਾਂ ਘਰੇਲੂ ਬਗੀਚੇ ਵਾਸਤੇ ਲਾਇਆ ਚਾਹੁੰਦੇ ਹਾਂ। ਇੱਕ ਤਾਂ ਪੁੱਛਦੇ ਅਸੀਂ ਭਰਾ ਵੀ ਇੱਕ ਆਹ ਲਸਣ ਦੇ ਵਿੱਚ ਜਿਹੜੀ ਪਰਾਲੀ ਪਾਈ ਹੁੰਦੀ ਹੈ, Mulching ਕਰੀਏ, ਕਦੋਂ ਚੱਕਣੀ ਹੈ? ਦੂਜੇ ਨੰਬਰ 'ਤੇ ਇਹਨੂੰ ਪਾਣੀ ਕਦੋਂ ਦੇਣਾ ਤੇ ਇਹਨੂੰ ਫੰਗੀਸਾਈਡ ਦੀ ਵਰਤੋਂ ਜਾਂ ਕੋਈ ਇਹਨੂੰ ਬਿਮਾਰੀ ਸ਼ਿਮਾਰੀ ਬਾਰੇ ਆਪਾਂ ਨੂੰ ਸਵਾਲ ਕਰਦੇ ਆ। ਹੁਣ ਤਕਰੀਬਨ ਆਪਾਂ ਅਕਤੂਬਰ ਵਿੱਚ ਲਾਇਆ ਸੀਗਾ, ਅਕਤੂਬਰ, ਨਵੰਬਰ ਤੇ ਹੁਣ ਦਸੰਬਰ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਇਹ ਚਾਲੀ ਦਿਨਾਂ ਤੋਂ ਉੱਪਰ ਹੋ ਗਿਆ ਆਪਣਾ ਲਸਣ। ਪਹਿਲਾ ਸਵਾਲ ਸੀ ਜਿਹੜਾ ਵੀ ਪਰਾਲੀ ਜਿਹੜੀ ਹੁੰਦੀ ਆ, ਇਹ Mulching ਕਰੀ ਹੁੰਦੀ ਆ, ਇਹ ਕਦੋਂ ਚੱਕਣੀ ਆ? ਇਹ ਆਪਾਂ ਤਾਂ ਕਰਦੇ ਹੁੰਦੇ ਆ, ਇੱਕ ਤਾਂ ਵੀ ਜਿਹੜੇ ਵਿੱਚ ਇਹਦੇ ਕੱਖ ਨਾ ਹੋਣ, ਵੀ ਵਿੱਚ ਗੰਦ ਉਗਰਿਆ ਹੁੰਦਾ ਗਾ ਤੇ ਮੁੜ ਕੇ ਆਪਾਂ ਨੂੰ ਪੱਟਣਾ ਪੈਂਦਾ ਗਾ, ਤਾਂ ਉਹਦੇ ਵਾਸਤੇ ਇਹ ਬਚਾਅ ਕਰਦੇ ਆ। ਦੂਜੇ ਨੰਬਰ ਤੇ ਜੇ ਆਪਾਂ Mulching ਕਰੀ ਹੋਵੇ ਤਾਂ ਆਪਾਂ ਨੂੰ ਪਾਣੀ ਲਾਉਣ ਦੀ ਬਾਹਲੀ ਜ਼ਰੂਰਤ ਨਹੀਂ ਪੈਂਦੀ ਗੀ, ਨੋਰਮਲ ਘੱਟ ਪਾਣੀ ਨਾਲ ਸਰ ਜਾਂਦਾ ਗਾ। ਤੀਜੇ ਨੰਬਰ ਤੇ ਵਾਹਨ ਨੂੰ ਪੋਲਾ ਰੱਖਦੀ ਥੱਲੋਂ ਤੇ ਗੰਢੀ ਦਾ ਸਾਈਜ਼ ਵਧੀਆ ਬਣਦਾ। ਇੱਕ ਅੱਧੀ ਬਿਮਾਰੀ ਵੀ ਲੱਗਦੀ ਹੈ ਥੱਲੇ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਗੱਲਬਾਤ ਕਰ ਦੂੰਗਾ। ਇਹ ਚੱਕਣੀ ਨਹੀਂ ਹੁੰਦੀ, ਇਹ ਆਪੇ ਪਾਣੀ ਨਾਲ ਵਿੱਚ ਜਦੋਂ ਆਪਾਂ ਪੱਟਣ ਦੇ ਕਰੀਬ ਗਏ ਲਸਣ, ਉਦੋਂ ਨੂੰ ਵਿੱਚੇ ਗਲ ਗੁਲ ਜਾਣੀ ਆ ਤੇ ਵਿੱਚ ਹੀ ਵਾਹੀ ਜਾਊਗੀ, ਇਹਦੀ ਖਾਦ ਹੀ ਬਣ ਜਾਣੀ ਆ। ਦੂਜੇ ਨੰਬਰ ਤੇ ਜਿਹੜਾ ਪਾਣੀ ਦਾ ਸਵਾਲ ਸੀਗਾ ਵੀ ਪਾਣੀ ਕਦੋਂ ਲਾਉਣਾ, ਤਕਰੀਬਨ ਆਪਣੇ ਕੀ ਹੁੰਦਾ, ਜਿਵੇਂ ਇੱਧਰਲੇ ਪਾਸੇ ਆਪਣੇ ਆਪਣੀ ਹੋਰ ਸਬਜ਼ੀ ਲੱਗੀ ਹੋਈ ਆ, ਸਰ੍ਹੋਂ ਲੱਗੀ ਬੀਜੀ ਹੋਈ ਆ, ਤੇ ਜਾਂ ਆਪਾਂ ਇੱਧਰਲੇ ਪਾਸੇ ਗੋਭੀ ਲਾਈ ਹੋਈ ਆ, ਤੇ ਆਪਾਂ ਕੀ ਗੱਲਬਾਤ ਕਰਦੇ ਆ ਵੀ ਜੇ ਮੰਨ ਲਓ ਆਪਣੀ ਆ ਤਾਂ ਹੁਣ ਇਹ 'ਤੇ Mulching ਨਹੀਂ ਕਰੀ ਹੋਈ, ਜਦੋਂ ਆਪਾਂ ਇਹਨੂੰ ਪਾਣੀ ਲਾਉਣੇ ਆ ਸਰ੍ਹੋਂ ਨੂੰ ਜਾਂ ਗੋਭੀ ਨੂੰ, ਨਾਲ ਹੀ ਆਪਾਂ ਇਹਨੂੰ ਲਾ ਦਿੰਨੇ ਆ, ਇਹ ਤੇ Mulching ਪਾਈ ਹੁੰਦੀ ਹੈਗੀ। ਇਹ ਆ ਕੰਮ ਨਹੀਂ ਕਰਨਾ ਗਾ ਆਪਾਂ। ਜਾਂ ਆਪਣੇ ਘਰਾਂ ਦੇ ਵਿੱਚ ਵਾਟਰ ਬਾਕਸ ਦਾ ਪਾਣੀ ਆਉਂਦਾ ਤਾਂ ਜਦੋਂ ਆ ਜੇ ਆਪਾਂ ਤੀਜੇ ਦਿਨ ਆ ਚੌਥੇ ਦਿਨ ਆਪਾਂ ਭਰ ਦਿੰਦੇ ਹਾਂ ਇਹਨੂੰ, ਮੁੜ ਕੇ ਹੁੰਦਾ ਵੀ ਪੀਲੀ ਪਈ ਜਾਂਦੀ, ਫੰਗਸ ਪੈ ਜਾਂਦੀ ਆ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਦਿਨਾਂ ਦੇ ਹਿਸਾਬ ਨਾਲ ਪਾਣੀ ਨਹੀਂ ਲੱਗਦਾ। ਕੋਈ ਵੀ ਤੁਹਾਨੂੰ ਆਂਦਾ ਜੇ ਕੋਈ ਦਸ ਦਿਨਾਂ ਨੂੰ ਪਾਣੀ ਲਾ ਦਿਓ, ਵੀਹਾਂ ਨੂੰ ਲਾ ਦਿਓ, ਉਹ ਨਹੀਂ ਕੰਮ ਹੋਣਾਗਾ। ਜੇ ਮੀਂਹ ਆ ਗਿਆ ਵਿੱਚ ਉਹਦੇ, ਜਾਂ ਹੁਣ ਜਿਵੇਂ ਮੌਸਮ ਆ, ਧੁੱਪਾਂ ਲੱਗ ਰਹੀਆਂ ਤਾਂ ਪਾਣੀ ਜਲਦੀ ਵੀ ਲੱਗ ਜਾਂਦਾ। ਜਿਵੇਂ ਹੁਣ ਆਹ ਲਸਣ ਤੁਸੀਂ ਦੇਖ ਰਹੇ ਹੋ, ਇੱਕ ਤਾਂ ਇਹਨੂੰ ਪਾਣੀ ਲੱਗਿਆ ਜਦੋਂ ਆਪਾਂ ਇਹ ਲਾਈ ਸੀਗੀ, ਉਸ ਤੋਂ ਬਾਅਦ ਇੱਕ ਪਾਣੀ ਲਾਇਆ ਇਹਨੂੰ ਆ ਥੋੜ੍ਹੇ ਦਿਨ ਪਹਿਲਾਂ ਹੀ। ਤੁਸੀਂ ਕੀ ਕਰਨਾ, ਆਪਾਂ ਕਿਵੇਂ ਪਾਣੀ ਲਾਉਣਾਗਾ, ਜੇ Mulching ਨਹੀਂ ਵੀ ਕਰੀ ਹੋਈ ਤੁਸੀਂ ਜ਼ਮੀਨ ਚੈੱਕ ਕਰੋ। ਜਿਵੇਂ ਹੁਣ ਆਹ ਜ਼ਮੀਨ ਆਪਾਂ ਦੇਖ ਸਕਦੇ ਹਾਂ ਇੱਥੋਂ ਗਿੱਲੀ ਪਈ ਆ, ਇਹਨੂੰ ਜੇ ਆਪਾਂ ਤਿੰਨ ਚਾਰ ਦਿਨਾਂ ਬਾਅਦ ਦੇਖਾਂਗੇ ਤਾਂ ਇਹ ਵੀ ਗਿੱਲੀ ਨਿਕਲੂਗੀ। ਹੁਣ ਘੱਟੋ ਘੱਟ ਪੰਦਰਾਂ ਵੀਹ ਪੱਚੀ ਦਿਨਾਂ ਬਾਅਦ ਪਾਣੀ ਲੱਗਦਾ ਗਾ। ਤੁਸੀਂ ਜ਼ਮੀਨ ਵੇਖੋ, ਜੇ ਸੁੱਕ ਗਈ ਤਾਂ ਪਾਣੀ ਲਾਓ। ਤੇ ਜਿਹੜੀ ਖਾਸ ਕਰਕੇ Mulching ਵਾਲੀ ਆ, ਤਾਂ ਤੁਸੀਂ ਪਾਣੀ ਲਾਉਣ ਵੇਲੇ ਕੀ ਧਿਆਨ ਦੇਣਾ, ਦਿਨਾਂ ਦੇ ਹਿਸਾਬ ਨਾਲ ਨਹੀਂ ਲਾਉਣਾ। ਤੁਸੀਂ ਜਿਹੜੀ ਆਪਣੀ ਕਿਆਰੀ ਆ,
ਇੱਕ ਨਾ ਕਿਆਰੀ ਦੇ ਤੁਸੀਂ ਚਾਰੇ ਚੁੰਡਾਂ 'ਤੇ ਥੋੜ੍ਹੀ ਥੋੜ੍ਹੀ ਪਰਾਲੀ ਚੱਕ ਕੇ ਵੇਖੋ ਅਤੇ ਵਿਚਾਲੇ ਜਾ ਕੇ ਕਿਆਰੀ ਦੇ ਉੱਥੋਂ ਪਰਾਲੀ ਚੱਕ ਕੇ ਵੇਖੋ। ਜੇ ਤਾਂ ਸਿੱਲ ਹੈਗੀ ਆ ਤਾਂ ਪਾਣੀ ਦੀ ਬਿਲਕੁਲ ਜ਼ਰੂਰਤ ਨਹੀਂ, ਜੇ ਸਿੱਲ ਹੈ ਨਹੀਂ ਗੀ ਤੁਹਾਨੂੰ ਲੱਗਦਾ ਤਾਂ ਫਿਰ ਤੁਸੀਂ ਇਹਨੂੰ ਪਾਣੀ ਦੇਣਾ ਗਾ। ਕਦੇ ਵੀ ਤੁਸੀਂ ਇਹ ਨਹੀਂ ਗਾ ਵੀ ਤੁਸੀਂ ਦੇਖਿਆ ਨਹੀਂ ਥੱਲੇ ਅਤੇ ਪਾਣੀ ਲਾਉਣ ਲੱਗ ਜਾਓ।
ਇਹ ਹੁਣ ਕਿੰਨੀ ਸਿੱਲ ਆ, ਜੇ ਆਪਾਂ ਹੁਣ ਪਰਲੇ ਦੇ ਮੁਤਾਬਕ ਇਹਨੂੰ ਪਾਣੀ ਲਾਵਾਂਗੇ ਫਿਰ ਇਹ ਫੰਗਸ ਪੈ ਕੇ ਜਿਹੜੀ ਆ ਸਾਰੀਆਂ ਭੂਕਾਂ ਦੀਆਂ ਪੀਲੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਇਹ ਖਾਸ ਤੁਹਾਨੂੰ ਪਤਾ ਲੱਗ ਗਿਆ ਪਾਣੀ ਕਦੋਂ ਲਾਉਣਾ ਤੇ Mulching ਨਹੀਂ ਚੱਕਣੀ। ਤੀਜੇ ਨੰਬਰ ਤੇ ਕੀ ਆ ਵੀ ਇਹਨੂੰ ਫੰਗਸ ਦੀ ਪ੍ਰੋਬਲਮ ਥੋੜ੍ਹੀ ਜਿਹੀ ਆ ਜਾਂਦੀ ਆ, ਕਿਉਂਕਿ ਇਹਨੂੰ ਥੱਲੇ ਧੁੱਪ ਨਹੀਂ ਲੱਗਦੀ, ਨਮੀ ਰਹਿਣ ਕਰਕੇ ਜ਼ਿਆਦਾ ਦਿਨ ਤੇ ਉਹਦੇ ਨਾਲ ਕੀ ਹੁੰਦਾ, ਉੱਪਰੋਂ ਥੋੜ੍ਹੀ ਥੋੜ੍ਹੀ ਪੀਲੀ ਪੈਣ ਲੱਗ ਜਾਂਦੀ ਹੈ। ਤਾਂ ਤੁਸੀਂ ਨੋਰਮਲ ਫੰਗੀਸਾਈਡ ਐਮ ਪੰਤਾਲੀ ਵਰਤ ਸਕਦੇ ਆ ਜਾਂ ਬਾਰਾਂ ਤਰੇਹਠ ਵਰਤ ਸਕਦੇ ਆ। ਜੇ ਤੁਸੀਂ ਔਰਗੈਨਿਕ ਵਿੱਚ ਜਾਣਾ ਤਾਂ ਇੱਕ ਲੀਟਰ ਖ ਤਾਂ ਇੱਕ ਲੀਟਰ ਖੱਟੀ ਲੱਸੀ, ਉਹਦੇ ਵਿੱਚ ਦੋ ਤਿੰਨ ਚਮਚੇ ਗੁੜ ਦੇ ਪਾ ਲਓ ਤੇ ਇੱਕ ਚਮਚਾ ਤੁਸੀਂ ਹਲਦੀ ਦਾ ਪਾ ਕੇ ਉਹਨੂੰ ਪਲਾਸਟਿਕ ਦੇ ਭਾਂਡੇ ਵਿੱਚ ਬੰਦ ਕਰਕੇ ਤਿੰਨ ਚਾਰ ਦਿਨਾਂ ਵਾਸਤੇ ਰੱਖ ਦਿਓ ਤੇ ਉਸ ਤੋਂ ਬਾਅਦ ਉਹਨੂੰ ਹਿਲਾ ਕੇ ਪੰਦਰਾਂ ਲੀਟਰ ਪਾਣੀ 'ਚ ਵਿੱਚ ਪਾ ਕੇ ਤੇ ਉਹਦੀ ਇੱਕ ਲੀਟਰ ਦੀ ਜਿਹੜੀ ਹੈਗੀ ਆ ਖੱਟੀ ਲੱਸੀ, ਉਹ ਵਿੱਚ ਪਾ ਕੇ ਪੰਦਰਾਂ ਲੀਟਰ ਪਾਣੀ ਦੇ ਉਹਦੀ ਸਪਰੇਅ ਕਰ ਦਿਓ। ਉਹ ਵਧੀਆ ਫੰਗੀਸਾਈਡ ਬਣ ਜਾਂਦਾ ਹੈਗਾ ਔਰਗੈਨਿਕ ਦੇ ਵਿੱਚ। ਇੱਕ ਇਹਨੂੰ ਹੋਰ ਪ੍ਰੋਬਲਮ ਆਊਗੀ ਗਾਂਹ ਜਾ ਕੇ, ਜਿਹਦੇ ਨਾਲ ਨੇ Mulching ਪਾਈ ਹੋਈ ਖਾਸ ਕਰਕੇ ਵੀ ਥੱਲੇ ਕੀੜੀ ਲੱਗ ਜਾਂਦੀ ਕਈ ਵਾਰੀ ਤੇ ਆਪਣੇ ਗੰਢੀਆਂ ਤੁਸੀਂ ਦੇਖਿਆ ਹੋਊਗਾ ਥੱਲੋਂ ਘੁਣ ਜਿਹਾ ਲੱਗ ਜਾਂਦਾ, ਮਤਲਬ ਸਾਈ ਨਹੀਂ ਸਹੀ ਬਣਦਾ ਮੁੜ ਕੇ। ਤਾਂ ਤੁਸੀਂ ਇਹਦੇ ਵਿੱਚ ਕਲੋਰੋ ਵਗੈਰਾ ਛੱਡ ਸਕਦੇ ਹੋ ਜੇ ਉਹ ਪ੍ਰੋਬਲਮ ਆਉਂਦੀ। ਗੰਢੀ ਵਿੱਚ ਇੱਕ ਅੱਧੀ ਪੱਟ ਕੇ ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ Mulching ਹੁੰਦੀ ਆ, ਇਹਦੇ ਪਹਿਲਾਂ ਹੀ ਆਪਾਂ ਥੱਲੇ ਖਾਦ ਖੁਰਾਕ ਜਿਵੇਂ ਡੀ ਏ ਪੀ, ਪੋਟਾਸ਼ ਵਗੈਰਾ ਪਹਿਲਾਂ ਹੀ ਪੂਰੀ ਕਰ ਦੇਣੀ ਹੁੰਦੀ ਆ। ਮਗਰੋਂ ਇਹਦੇ ਉੱਤੇ ਫਿਰ ਪੈਂਦੀ ਨਹੀਂ, ਮਗਰੋਂ ਮਗਰੋਂ ਜੇ ਪਾਉਣੀ ਵੀ ਪਵੇ ਤਾਂ ਸਪਰੇਆਂ ਦੀ ਵਰਤੋਂ ਕੀਤੀ ਜਾਂਦੀ ਆ। ਇਸ ਕਰਕੇ ਨੰਬਰ ਇੱਕ 'ਤੇ ਪਾਣੀ ਦੀ ਗੱਲਬਾਤ ਸੀਗੀ ਤੇ Mulching ਬਾਰੇ ਗੱਲਬਾਤ ਸੀਗੀ ਤੇ ਇਹ ਆਪਾਂ ਨੂੰ ਪਤਾ ਲੱਗ ਗਿਆ। ਇਹ ਜਿਹੜੀਆਂ ਵੀਡੀਓ ਆਪਣੀਆਂ ਬਣਦੀਆਂ ਤਕਰੀਬਨ ਇਹ ਨਵੇਂ ਬੰਦੇ ਜਿਹੜੇ ਖੇਤੀ ਕਰਨ ਲੱਗਦੇ ਆ ਉਹਨਾਂ ਵਾਸਤੇ ਹੁੰਦੀਆਂ। ਪੁਰਾਣੇ ਬੰਦਿਆਂ ਨੂੰ ਪਤਾ ਵੀ Mulching ਕਿਉਂ ਪਾਈ ਜਾਂਦੀ ਹੈ ਤੇ ਕਾਹਦੇ ਵਾਸਤੇ ਪਾਈ ਜਾਂਦੀ, ਇਹਨੂੰ ਚੱਕਣ ਦੀ ਨਹੀਂ ਲੋੜ। ਨਵੇਂ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਗਾ। ਨਵੇਂ ਬੰਦਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਵੀ ਮੂਲੀ ਦਾ ਬੀਜ ਹੁੰਦਾ ਕਿ ਪਨੀਰੀ ਹੁੰਦੀ ਹੈ। ਇਸ ਕਰਕੇ ਇਹ ਉਹਨਾਂ ਵਾਸਤੇ ਆ। ਵੀਡੀਓ ਵਧੀਆ ਲੱਗੀ ਨੂੰ ਸ਼ੇਅਰ ਕਰਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।